ਕਾਨਫਰੰਸ ਕਰ ਰਹੇ, ਕੀ ਮੁੱਦਾ ਹੈ?
ਅੱਜ ਪਹਿਲਾਂ ਤਾਂ ਸਾਰੇ ਸਾਥੀਆਂ ਨੂੰ ਬਹੁਤ-ਬਹੁਤ ਵਧਾਈ ਹੈ, ਮਕਰ ਸੰਕ੍ਰਾਂਤੀ ਦਾ ਦਿਨ ਹੈ। ਕੱਲ੍ਹ ਇੱਕ ਸੋਸ਼ਲ ਮੀਡੀਆ ਦੇ ਉੱਤੇ ਜਾਂ ਜੋ ਵੀ ਬੰਦੇ ਹੈਗੇ, ਉਹਨਾਂ ਨੇ ਕੋਈ ਬਿਆਨ ਉੱਥੇ ਕਿਸੇ ਦੇ ਇੱਥੇ ਗੇਟ ਦੇ ਉੱਤੇ ਕਿਹਾ, ਇੱਥੇ ਕੋਈ ਪਰਚੀ ਵੱਧ ਘੱਟ ਹੋਈ ਜਾਂ ਕੱਟ ਹੁੰਦੀਆਂ ਜਾਂ ਹੋ ਰਹੀਆਂ ਸੀ। ਉਹਦੇ ਵਿੱਚ ਉਹਨੇ ਕਿਹਾ ਵੀ ਇਹ ਉਹਨੂੰ ਪਿੱਛੋਂ ਪੁੱਛਿਆ ਜਾ ਰਿਹਾ ਵੀ ਇਹ ਕੌਣ ਹੈ ਇਹਦੇ ਪਿੱਛੇ? ਉਹ ਕਹਿੰਦਾ ਜੀ ਐਮਐਲਏ ਜਿੰਪਾ, ਉਹਦੇ ਬੰਦੇ। ਮੈਂ ਸਾਰੇ ਸਾਥੀਆਂ ਨੂੰ ਬੜੀ ਜ਼ਿੰਮੇਵਾਰੀ ਨਾਲ ਦੱਸਣਾ ਚਾਹੁੰਦਾ, ਜਦੋਂ ਮੈਨੂੰ ਐਮਐਲਏ ਬਣਾਇਆ ਗਿਆ ਸ਼ਹਿਰ ਵਾਸੀਆਂ ਵੱਲੋਂ, ਮਿਨਿਸਟਰ ਵੀ ਬਣਾਇਆ ਗਿਆ ਸਰਕਾਰ ਵੱਲੋਂ, ਸਭ ਤੋਂ ਪਹਿਲਾਂ ਅਗਰ ਕਿਤੇ ਮੈਂ ਵਿਜ਼ਿਟ ਕੀਤਾ ਸੀ ਤਾਂ ਉਹ ਹੁਸ਼ਿਆਰਪੁਰ ਮੰਡੀ ਦਾ ਸੀ, ਜਿਹਦੇ ਵਿੱਚ ਉਸ ਵੇਲੇ ਦੇ ਮੌਜੂਦਾ ਐਸਐਸਪੀ ਸਰਤਾਜ ਚਾਹਲ ਜੀ ਇੱਥੇ ਮੌਜੂਦ ਸੀਗੇ, ਪੁਰਹੀਰਾਂ ਦੇ ਪੁਲਿਸ ਅਫਸਰ ਸਾਹਿਬਾਨ ਮੌਜੂਦ ਸੀਗੇ ਔਰ ਇੱਥੇ ਕੰਪਲੇਂਟ ਅਕਸਰ ਸੀਗੀ ਵੀ ਜੀ ਇੱਥੇ ਪਰਚੀ ਧੱਕੇ ਨਾਲ ਕੱਟ ਹੁੰਦੀ ਹੈ। ਔਰ ਮੈਂ ਲਾਈਵ ਹੋ ਕੇ ਇਹ ਗੱਲ ਕਹੀ ਸੀ ਔਰ ਮੌਜੂਦਾ ਜਿਹੜੇ ਇੱਥੇ ਦੇ ਉਸ ਵੇਲੇ ਚੌਂਕੀ ਇੰਚਾਰਜ ਸੀ, ਉਹਨਾਂ ਨੂੰ ਇਹ ਗੱਲ ਕਹੀ ਸੀ ਵੀ ਅਗਰ ਇੱਥੇ ਕੋਈ ਧੱਕਾ ਹੁੰਦਾ, ਜਾਂ ਮੰਡੀ ਬੋਰਡ ਦੇ ਅਫਸਰਾਂ ਨੂੰ ਵੀ ਇਹ ਗੱਲ ਕਹੀ ਸੀ, ਤੇ ਉਹਦੇ ਜ਼ਿੰਮੇਵਾਰੀ ਜਿਹੜੀ ਹੈ ਜਿੱਥੇ ਮੌਜੂਦਾ ਇੱਥੇ ਅਫਸਰ ਨੇ ਉਹਨਾਂ ਦੇ ਉੱਤੇ ਆਏਗੀ। ਔਰ ਅਗਰ ਕੋਈ ਕੰਪਲੇਂਟ ਪਹੁੰਚਦੀ ਹੈ ਪੁਲਿਸ ਕੋਲ ਰਿਟਨ ਦੇ ਵਿੱਚ ਜਾਂ ਕੋਈ ਬੰਦਾ ਉੱਥੇ ਕੰਪਲੇਂਟ ਕਰਕੇ ਆਉਂਦਾ, ਅਗਰ ਉਹਦੀ ਪੁਲਿਸ ਜਾਂਚਦੀ ਹੈ ਤਾਂ ਫਿਰ ਉਹਦੇ ਜਿਹੜਾ ਸਟੇਸ਼ਨ ਇੰਚਾਰਜ ਹੈ, ਉੱਥੇ ਐਸਐਚਓ ਹੈ, ਜੋ ਵੀ ਕੋਈ ਜ਼ਿੰਮੇਵਾਰੀ ਹੈ, ਉਹ 'ਤੇ ਆਏਗੀ। ਸੋ ਉਹ ਬੜੀ ਇਹ ਵੱਡੀ ਗੱਲ ਸੀਗੀ ਉਸ ਵੇਲੇ, ਇੱਕ ਗੱਲ ਇਹ ਲਾਈਵ ਹੋ ਕੇ ਕਹਿਣੀ। ਔਰ ਅੱਜ ਵੀ ਮੈਂ ਗੱਲ, ਤੁਸੀਂ ਦੇਖਦੇ ਮੇਰਾ ਹਰੇਕ ਪ੍ਰੋਗਰਾਮ ਜਿਹੜਾ ਹੈ ਲਾਈਵ ਹੁੰਦਾ। ਪਹਿਲੀ ਗੱਲ ਤਾਂ ਇਹ ਮੈਂ ਪਬਲਿਕ 'ਚ ਰਹਿਣਾ ਹਰ ਵੇਲੇ ਔਰ ਹਰੇਕ ਬੜੇ ਸਪਸ਼ਟੀਕਰਨ ਨਾਲ ਔਰ ਜ਼ਿੰਮੇਵਾਰੀ ਨਾਲ ਗੱਲ ਕਰਦਾ। ਔਰ ਇਸ ਤੋਂ 2-4 ਦਿਨ ਪਹਿਲਾਂ ਵੀ ਇੱਕ ਗੱਲ ਹੋਈ ਸੀ ਤਾਂ ਮੈਂ ਤੁਰੰਤ ਜਿਹੜਾ ਉਹਦਾ ਰਿਐਕਟ ਕੀਤਾ ਸੀ। ਮੈਂ ਕਿਹਾ ਸੀ ਇਹਦੀ ਪੂਰੀ ਜਾਂਚ ਹੈ, ਪੁਲਿਸ ਨੂੰ ਖੁੱਲ੍ਹੀ ਛੂਟ ਹੈ ਔਰ ਕੋਈ ਉੱਤੇ ਸਾਡੇ ਵੱਲੋਂ ਇੱਕ ਬੰਦੇ ਦਾ, ਸਾਡੇ ਆਫਿਸ ਕਿਸੇ ਬੰਦੇ ਦਾ ਕਦੇ ਵੀ ਫੋਨ ਨਹੀਂ ਜਾਂਦਾ। ਪੁਲਿਸ ਦੇ ਡਿਪਟੀ, ਸੌਰੀ, ਡੀਐਸਪੀ ਸਾਹਿਬ ਇੱਥੇ ਬੈਠੇ ਆ, ਦੇਵਦੱਤ ਜੀ, ਔਰ ਐਸਐਚਓ ਮਾਡਲ ਟਾਊਨ ਬੈਠੇ ਆ, ਔਰ ਜੈਪਾਲ ਜੀ, ਔਰ ਐਸਐਚਓ ਜਿਹੜੇ ਇੱਥੇ ਪੁਰਹੀਰਾਂ ਵੀ ਥਾਣਾ ਬਣ ਗਿਆ ਹੁਣ, ਉਹ ਕੁਦਰਤੀ ਅੱਜ ਮੌਜੂਦ ਨਹੀਂ ਹੈ, ਕਿਤੇ ਬਾਹਰ ਆ। ਔਰ ਇਹਨਾਂ ਨੂੰ ਇੱਥੇ ਨਾਲ ਇਸ ਕਰਕੇ ਲਿਆ ਗਿਆ ਅੱਜ ਸਾਰੇ ਸਾਥੀਆਂ ਨੂੰ, ਪੁਲਿਸ ਨੂੰ ਔਰ ਮੰਡੀ ਬੋਰਡ ਦੇ ਅਫਸਰ ਸਾਹਿਬਾਨ ਨੂੰ, ਡੀਐਮ ਸਾਹਿਬ ਨੂੰ, ਡਿਸਟ੍ਰਿਕਟ ਮੰਡੀ ਬੋਰਡ ਦੇ ਆਫੀਸਰ ਆ, ਇਹਨਾਂ ਦੇ ਸੈਕਟਰੀ ਸਾਹਿਬ ਵੀ ਇੱਥੇ ਮੌਜੂਦ ਆ। ਅੱਜ ਚੇਅਰਮੈਨ ਸਾਹਿਬ ਇੱਥੇ ਹੈ ਨਹੀਂ ਗੇ, ਕੁਦਰਤੀ ਗੱਲ ਹੈ, ਉਹ ਕਿਤੇ ਆਪਣੇ ਗਏ ਹੋਣੇ ਆ। ਸੋ ਮੈਂ ਇਹ ਸਾਰੇ ਸਾਥੀਆਂ ਨੂੰ ਖੁਲਾਸਾ ਕਰਨਾ ਚਾਹੁੰਦਾ ਬੜੀ ਜ਼ਿੰਮੇਵਾਰੀ ਨਾਲ। ਜੇ ਪਹਿਲਾਂ ਤਾਂ ਮੈਂ ਡਿਪਟੀ ਕਮਿਸ਼ਨਰ ਹੁਸ਼ਿਆਰਪੁਰ ਨੂੰ ਡਿਟੇਲ ਲਿਖਾਂਗਾ ਚਿੱਠੀ, ਇਹਦੀ ਡਿਟੇਲਡ ਜਾਂਚ, ਮਾਨਯੋਗ ਮੰਤਰੀ ਜਿਹੜੇ ਮੰਡੀ ਬੋਰਡ ਆ ਉਹਨਾਂ ਨੂੰ ਡਿਟੇਲਡ ਜਾਂਚ, ਮਾਨਯੋਗ ਸੀਐਮ ਸਾਹਿਬ ਨੂੰ ਡਿਟੇਲਡ ਜਾਂਚ ਲਈ ਲਿਖਾਂਗਾ ਔਰ ਉਹਦੇ ਨਾਲ ਨਾਲ ਚੇਅਰਮੈਨ ਸਾਹਿਬ ਜਿਹੜੇ ਮੰਡੀ ਬੋਰਡ ਦਾ ਦੇਖਦੇ ਉਹਨਾਂ ਨੂੰ ਲਿਖਾਂਗਾ, ਜਿਹੜੇ ਪੰਜਾਬ ਦੇ ਚੇਅਰਮੈਨ ਆ ਬਰਸਟ ਸਾਹਿਬ।
ਬਕਾਇਦਾ ਇਸ ਨਾਂ ਲੈਣ ਵਾਲੇ ਡਰਾਈਵਰ ਦਾ, ਇਹਦਾ ਪਰਚੀ ਦਾ, ਇਹਦਾ ਚੈੱਕ ਕੀਤਾ ਜਾਵੇ, ਇਹਨੇ ਨਾਂ ਲਿਆ, ਕਿਸ ਕਾਰਨਾਂ ਨਾਲ ਲਿਆ, ਕਿਹਨੇ ਇਹਨੂੰ ਪਿੱਛੋਂ ਕਿਹਾ, ਜਾਂ ਕਿਸੇ ਕਿਸੇ ਮੇਰੇ ਬੰਦੇ ਨੂੰ ਕੋਈ ਵੀ ਕਿਸੇ ਦੀ ਕੰਪਲੇਂਟ ਆ। ਔਰ ਮੈਂ ਬੜੀ ਜ਼ਿੰਮੇਵਾਰੀ ਨਾਲ ਗੱਲ ਕਹਿ ਰਿਹਾ, ਪਹਿਲਾਂ ਮੈਂ ਖੁਲਾਸਾ ਕੀਤਾ ਵੀ ਪੈਸਾ ਲੈਣਾ ਤਾਂ ਬੜੇ ਦੂਰ ਦੀ ਗੱਲ ਹੁੰਦੀ ਹੈ, ਇੱਕ ਲਾਲ ਕੌੜੀ ਲੈਣਾ ਵੀ। ਮੈਂ ਹੱਥ ਖੜਾ ਕਰਕੇ ਕਹਿ ਰਿਹਾ, ਮਕਰ ਸੰਕ੍ਰਾਂਤੀ ਵਾਲੇ ਦਿਨ ਕਿਸੇ ਬੰਦੇ ਨੇ ਮੈਨੂੰ ਆਲੂ ਪਿਆਜ਼ ਦੀਆਂ ਬੋਰੀਆਂ ਭੇਜ ਦਿੱਤੀਆਂ ਸੀ ਮੰਡੀ ਤੋਂ, ਜਦੋਂ ਮੈਂ ਮਿਨਿਸਟਰ ਬਣਿਆ ਸੀ। ਮੈਂ ਤਾਂ ਉਸ ਬੰਦੇ ਨੂੰ ਵੀ ਕਿਹਾ ਸੀ, ਮੈਂ ਕਿਹਾ, ਭਲਿਆ ਲੋਕਾ, ਇਹ ਤੂੰ ਕੀ ਕੀਤਾ? ਮੈਂ ਕਿਹਾ, ਮੈਨੂੰ ਨਹੀਂ ਚਾਹੀਦੀਆਂ। ਤੁਰੰਤ ਜਿਹੜੀਆਂ ਉਹ ਆਲੂ ਪਿਆਜ਼ ਦੀਆਂ ਬੋਰੀਆਂ ਸੀਗੀਆਂ, ਉਹ ਕਿਸੇ ਲੰਗਰ 'ਚ ਭੇਜੀਆਂ ਗਈਆਂ। ਇੱਦਾਂ ਕਿਸੇ ਨੇ 10 ਬੋਰੀਆਂ ਖੰਡ ਦੀਆਂ ਭੇਜਤੀਆਂ ਸੀ, ਉਹ ਵੀ ਲੰਗਰ 'ਚ ਗਈਆਂ। ਸੋ ਮੇਰੀ ਜਿਹੜੀ ਕੰਮ ਕਰਨ ਦਾ ਜਿਹੜਾ ਆਪਣਾ ਤਰੀਕਾ ਆ, ਉਹ ਬੜਾ ਕਲੀਅਰ ਪਰ ਹੈ। ਲੇਕਿਨ ਮੈਂ ਕਿਉਂਕਿ ਪੁਲਿਸ ਨੂੰ ਨਾਲ ਇਸ ਕਰਕੇ ਮੈਂ ਮਾਨਯੋਗ ਐਸਐਸਪੀ ਸਾਹਿਬ ਨੂੰ ਸਵੇਰੇ ਫੋਨ ਕਰਤਾ ਸੀ। ਮੈਂ ਕਿਹਾ ਜੀ, ਇਹਦਾ ਜਿਹੜਾ ਹੈਗਾ ਮੈਨੂੰ ਡਿਟੇਲਸ, ਉਹਨਾਂ ਨੇ ਬਿਲਕੁਲ ਇਹਨਾਂ ਅਫਸਰ ਦੀ ਡਿਊਟੀ ਲਾਈ ਹੈ, ਇਹ ਬਕਾਇਦਾ ਇਹਦੀ ਸਾਰੀ ਪੁੱਛ ਪੜਤਾਲ ਕਰੂਗੇ, ਮੰਡੀ ਬੋਰਡ ਦੇ ਅਫਸਰਾਂ ਨੂੰ ਨਾਲ ਲੈ ਕੇ ਕਰੂਗੇ, ਠੇਕੇਦਾਰ ਨੂੰ ਨਾਲ ਲੈ ਕੇ ਕਰੂਗੇ, ਉਸ ਗੱਡੀ ਵਾਲੇ ਦੀ ਕੀ ਪ੍ਰੋਬਲਮ ਸੀ, ਉਹਦੇ ਕੋਲ ਕਿਹਨੇ ਪੈਸੇ ਲਏ, ਉਹਦੇ ਕੋਲ ਕੌਣ ਪਰਚੀ ਲੈ ਕੇ ਲੈ ਲਿਆ, ਅਗਰ ਉਹਨੇ ਨਾ ਲਿਆ ਤਾਂ ਕਿਉਂ ਲਿਆ, ਉਹਦੀ ਡਿਟੇਲਸ ਇਨਕੁਆਇਰੀ ਜਿਹੜੀ ਆ ਸਰਕਾਰ ਨੂੰ, ਡਿਪਟੀ ਕਮਿਸ਼ਨਰ ਨੂੰ, ਸੀਐਮ ਸਾਹਿਬ ਨੂੰ, ਪੰਜਾਬ ਦੇ ਔਰ ਖਾਸ ਤੌਰ ਤੇ ਪ੍ਰੈਸ ਨੂੰ ਭੇਜੂਗੇ, ਖਾਸ ਤੌਰ ਤੇ ਪ੍ਰੈਸ ਨੂੰ ਭੇਜੂਗੇ ਇਹ। ਮੈਂ ਇਹਨਾਂ ਨੂੰ ਇਹ ਗੱਲ ਇੱਥੋਂ ਕਹਿਣਾ ਚਾਹੁੰਦਾ। ਸੋ ਕਿਸੇ ਦਾ ਵੀ ਇਹਦਾ ਨਾਂ ਲੈ ਦੇਣਾ। ਔਰ ਇੱਕ ਗੱਲ ਹੋਰ ਹੈ, ਉਹਦੇ ਨਾਲ ਤੁਹਾਨੂੰ ਦੱਸਣੀ ਚਾਹੁੰਦਾ, ਜਦੋਂ ਦੀ ਮੈਂ ਤੁਹਾਨੂੰ ਗੱਲ ਸੁਣਾਈ ਹੈ ਮੰਤਰੀ ਮਿਨਿਸਟਰ ਬਣਨ ਦੇ ਵੇਲੇ ਦੀ ਆਪਣੇ ਦੀ, ਉਦੋਂ ਮੈਂ ਪਹਿਲਾਂ ਇੱਥੋਂ ਐਮਐਲਏ ਜਾਂ ਮੈਂ ਕਹਿ ਸਕਦਾ ਹੋਣਾ ਆ ਕੇ ਜਿਨ੍ਹਾਂ ਨੇ ਆ ਕੇ ਤੇ ਉਸ ਵੇਲੇ ਆ ਕੇ ਲਾਈਨਾਂ ਲਵਾਈਆਂ ਸੀ ਕਿਸੇ ਰੇਹੜੀ ਵਾਲੇ, ਕਿਉਂਕਿ ਬੜੇ ਰੇਹੜੀ ਵਾਲੇ ਬੜੇ ਪਰੇਸ਼ਾਨ ਸੀਗੇ ਜੀ ਵੀ ਜੇ 100 ਰੁਪਈਆ ਪਰਚੀ ਜਾਂ 80 ਰੁਪਏ ਸਾਡੇ ਕੋਲ ਜ਼ਿਆਦਾ ਲੈ ਜਾਂਦੇ ਆ। ਉਹ ਕਹਿੰਦੇ ਨੇ ਜੀ ਇਹ ਜਗ੍ਹਾ ਜ਼ਿਆਦਾ ਘੇਰਦੇ ਆ। ਮੈਂ ਕਿਹਾ ਅਗਰ ਜਗ੍ਹਾ ਤਾਂ ਨਾ ਜਗ੍ਹਾ ਫਿਕਸ ਕੀਤੀ ਜਾਵੇ। ਇੰਨੇ ਕਲੀਅਰਲੀ ਕੰਮ ਕੀਤਾ। ਸੋ ਇਹ ਗੱਲ ਕਹਿ ਦੇਣੀ ਵੀ ਕੌਣ ਹੈ, ਲੈ ਦੇਣਾ ਕਿਸੇ ਬੰਦੇ ਨੂੰ, ਮੈਨੂੰ ਕੋਈ ਨਹੀਂ ਹੈ, ਮੇਰੇ ਕੋਲ ਤਾਂ ਜਿਹੜੀ ਗੱਲ ਆ ਮੈਂ ਤੁਹਾਨੂੰ, ਸੋ ਮੈਂ ਤੁਹਾਨੂੰ ਸਾਰਿਆਂ ਨੂੰ, ਬੜੀ ਜ਼ਿੰਮੇਵਾਰ ਪ੍ਰੈਸ ਆ, ਮੇਰਾ ਸੋਸ਼ਲ ਮੀਡੀਆ ਵੀ ਜ਼ਿੰਮੇਵਾਰ ਹੈ, ਮੇਰੇ ਸਾਥੀ ਇੱਥੇ ਪ੍ਰੈਸ ਵਾਲੇ ਬਹੁਤ ਜ਼ਿੰਮੇਵਾਰ ਹੈ। ਮੈਂ ਤਾਂ ਕਹਿੰਦਾ ਹੁਸ਼ਿਆਰਪੁਰ ਦੇ ਪ੍ਰੈਸ ਜਿਹੜੀ ਹੈ ਸਭ ਤੋਂ ਜ਼ਿੰਮੇਵਾਰ ਪ੍ਰੈਸ ਹੈ, ਸਿਰਫ ਕੁਝ ਬੰਦਿਆਂ ਨੂੰ ਛੱਡ ਕੇ।
ਕੱਲ ਜਿਹੜਾ ਇਲਜ਼ਾਮ ਲਗਾਇਆ ਗਿਆ ਹੈ, ਉਹਦੇ ਪਿੱਛੇ ਕੀ ਲੱਗਦਾ ਮੋਟਿਵ ਕੀ ਹੈ? ਕਿਉਂਕਿ ਜਿਹੜੇ ਸਾਡੇ ਧਿਆਨ 'ਚ ਆਇਆ ਕਿ ਜੋ ਪਰਚੀਆਂ ਕੱਢਦੇ, ਉਹਨਾਂ ਨੇ ਹੀ ਉਸ ਬੰਦੇ ਨੂੰ ਕਿਹਾ ਕਿ ਇਹ ਜਿੰਪਾ ਜੀ ਦਾ ਹੀ ਹੈਗਾ ਹੈ।
ਉਹ ਉਹਨਾਂ ਨੂੰ ਪੁਲਿਸ ਉਹਨਾਂ ਨੂੰ ਬੁਲਾਏਗੀ, ਮੈਂ ਰਿਟਨ 'ਚ ਇਹਦੀ ਕੰਪਲੇਂਟ ਦਵਾਂਗਾ, ਠੇਕੇਦਾਰ ਨੂੰ ਬੁਲਾਏਗੀ, ਉਹਦੇ ਕਰਿੰਦਿਆਂ ਨੂੰ ਬੁਲਾਏਗੀ, ਡੀਐਮ ਸਾਹਿਬ ਇਹਦਾ ਸਪਸ਼ਟੀਕਰਨ ਦਊਗੇ ਨਾਲ, ਔਰ ਮੰਡੀ ਬੋਰਡ, ਕਿਉਂਕਿ ਇੱਥੇ ਜ਼ਿਲ੍ਹਾ ਮੰਡੀ ਅਫਸਰ ਹੈ, ਇਹਨਾਂ ਦਾ ਸੈਕਟਰੀ ਨਾਲ ਬੈਠਾ, ਇਹਦੀ ਡਿਟੇਲਸ ਜਿਹੜੀ ਹੈਗੀ ਆ, ਉਹਦੀ ਜਾਣਕਾਰੀ ਜਿਹੜੀ ਆ ਉਹ ਦੇਗੀ, ਕਿਉਂਕਿ ਨਾਂ ਕਿਸ ਪਰਪਸ ਨਾਲ ਲਏ ਗਏ ਆ। ਅਗਰ ਉਹ ਕਰਿੰਦਿਆਂ ਵੱਲੋਂ ਤਾਂ ਉਹਨਾਂ ਕਰਿੰਦਿਆਂ ਵੱਲੋਂ ਉਹਨਾਂ ਦੇ ਖਿਲਾਫ ਜਿਹੜੀ ਹੈ ਤੁਰੰਤ ਕਾਰਵਾਈ ਕੀਤੀ ਜਾਏਗੀ।
ਉਹ ਡਰਾਈਵਰ ਨੇ ਇਹ ਵੀ ਲਾਇਆ ਕਿ ਤਿੰਨ ਤਿੰਨ ਪਰਚੀਆਂ ਵੀ ਕੱਟ ਦਿੱਤੀ ਹੈਗੀ ਹੈ।
ਹਾਂ, ਉਹ ਤਿੰਨ ਪਰਚੀਆਂ ਜੇ ਡੀਐਮ ਸਾਹਿਬ ਜਵਾਬ ਦਊਗੇ, ਡੀਐਮ ਸਾਹਿਬ ਉਹਦਾ ਰਿਟਨ ਜਵਾਬ ਸਰਕਾਰ ਨੂੰ ਦਊਗੇ ਲਿਖ ਕੇ। ਔਰ ਕਿਉਂਕਿ ਇੱਥੇ ਜ਼ਿੰਮੇਵਾਰ ਬੜੀ ਜਿਹੜੀ ਮੰਡੀ ਬੋਰਡ ਦੀ ਬੜੀ ਵੱਡੀ ਜ਼ਿੰਮੇਵਾਰ, ਮੇਰੇ ਬੜੇ ਜ਼ਿੰਮੇਵਾਰ ਮੰਡੀ ਦੇ ਪ੍ਰਧਾਨ ਬੈਠੇ ਆ, ਮੇਰੇ ਜ਼ਿੰਮੇਵਾਰ ਪੱਤਰਕਾਰ ਵੀਰ ਵੀ ਔਰ ਮੰਡੀ 'ਚ, ਦਾਣਾ ਮੰਡੀ 'ਚ ਕੰਮ ਵੀ ਕਰਦੇ ਨਰਿੰਦਰ ਸ਼ਰਮਾ ਜੀ, ਪ੍ਰੈਸ ਦਾ ਬਹੁਤ ਅੱਛਾ ਕੰਮ ਹੈ ਇਹਨਾਂ ਦਾ, ਦੇਖਦੇ ਆ ਅਜੀਤ ਨੂੰ। ਸੋ ਮੈਂ ਇਹਨਾਂ ਸਾਥੀਆਂ ਨੂੰ ਇਹ ਪੁੱਛਣਾ ਚਾਹੁੰਦਾ ਵੀ ਅਦਰਵਾਈਜ਼ ਅੱਜ ਤੱਕ ਮੈਂ ਸਗੋਂ ਜਦੋਂ ਵਾਰੀ ਮੈਂ ਮੰਡੀ ਮੇਰਾ ਸਗੋਂ ਬਹੁਤ ਚੱਕਰ ਵੀ ਲੱਗਿਆ, ਘੱਟ ਲੱਗੇ, ਮੈਂ ਕੋਸ਼ਿਸ਼ ਹੁੰਦੀ ਵੀ ਮੈਂ ਪੁੱਛਦਾ ਵੀਰਾਂ ਨੂੰ ਜਾ ਕੇ ਕੋਈ ਤਕਲੀਫ ਤਾਂ ਨਹੀਂ। ਇਹ ਸਿੰਗਲ ਤਕਲੀਫ ਹੁੰਦੇ ਆ, ਰਵੀ ਪ੍ਰਧਾਨ ਜੀ ਬੈਠੇ ਆ ਸਬਜ਼ੀ ਮੰਡੀ ਵਾਲੇ, ਸਿੰਗਲ ਤਕਲੀਫ ਦੇ ਉੱਤੇ ਤੁਰੰਤ ਕਾਰਵਾਈ, ਤੁਰੰਤ। ਇਹ ਮੈਂ ਨਹੀਂ ਕਹਿੰਦਾ, ਤੁਸੀਂ ਕਦੀ ਇਹਨਾਂ ਨੂੰ ਮੇਰੇ ਤੋਂ ਇੰਡੀਪੈਂਡੈਂਟ ਆ ਕੇ ਪੁੱਛ ਸਕਦੇ ਆ। ਔਰ ਪੁਲਿਸ ਦੇ ਇਸ ਵੇਲੇ, ਕਿਉਂਕਿ ਹੁਣ ਇਸ ਵੇਲੇ ਡਿਪਟੀ ਸਾਹਿਬ ਬੈਠੇ ਆ, ਐਮਐਲਏ, ਸੌਰੀ, ਸਾਡੇ ਐਸਐਚਓ ਸਿਟੀ ਬੈਠੇ ਆ, ਐਸਐਚਓ ਮਾਡਲ ਟਾਊਨ ਬੈਠੇ ਆ, ਐਸਐਚਓ ਪੁਰਹੀਰਾਂ, ਚਾਰੋਂ ਥਾਣਿਆਂ ਦੇ ਇਸ ਵੇਲੇ ਜ਼ਿੰਮੇਵਾਰ ਪੁਲਿਸ ਅਫਸਰ ਸਾਹਿਬਾਨ ਬੈਠੇ ਆ। ਔਰ ਮੈਂ ਇਹਨਾਂ ਨੂੰ ਇਹ ਗੱਲ ਕਹਿਣੀ ਚਾਹੁੰਦਾ ਓਪਨਲੀ, ਮਾਨਯੋਗ ਮੁੱਖ ਮੰਤਰੀ ਭਗਵੰਤ ਮਾਨ ਜੀ ਵੱਲੋਂ ਕਹਿਣੀ ਚਾਹੁੰਦਾ ਵੀ ਇਸ ਕੇਸ ਦੀ ਤਾਂ ਡਿਟੇਲਡ ਇਨਕੁਆਇਰੀ ਹੋਵੇ ਹੀ ਹੋਵੇ, ਜਿਹੜੀ ਮੈਂ ਲਿਖ ਕੇ ਦੇਵਾਂਗਾ। ਉਹਦੇ ਨਾਲ ਨਾਲ ਇੱਥੇ ਡੀਐਸਪੀ ਸਾਹਿਬ ਨੂੰ ਮੈਂ ਗੱਲ ਕਹਿਣਾ ਚਾਹੁੰਦਾ, ਐਸਐਸਪੀ ਸਾਹਿਬ ਨੂੰ ਕਹਾਂਗਾ ਵੀ ਇਹਨਾਂ ਦੀ ਡਿਊਟੀ ਲਾਈ ਜਾਵੇ ਲਗਾਤਾਰ। ਜਿੰਨੀਆਂ ਗੱਡੀਆਂ ਇੱਥੇ ਆਉਂਦੀਆਂ, ਉਹਨਾਂ ਕੋਲ ਇੱਕ ਇਹਨਾਂ ਦਾ ਆਫੀਸਰ ਆ ਕੇ ਪਹਿਲੇ ਦਿਨ, ਦੂਜੇ ਦਿਨ, ਤੀਜੇ ਦਿਨ ਆ ਕੇ ਪੁੱਛੇਗਾ, ਹਾਂ ਬਈ ਤੂੰ ਕਿੰਨੇ ਦੀ ਪਰਚੀ, ਤੈਨੂੰ ਕੋਈ ਦਿੱਕਤ ਤਾਂ ਨਹੀਂ ਆਈ? ਇਹ ਮੈਂ ਜ਼ਿੰਮੇਵਾਰੀ ਮੰਡੀ ਬੋਰਡ ਦੇ ਅਫਸਰਾਂ ਤੇ ਔਰ ਪੁਲਿਸ ਅਫਸਰਾਂ ਤੇ ਅੱਜ ਜਿਹੜੇ ਇੱਥੇ ਖਾਸ ਤੌਰ ਤੇ ਜਿਹੜਾ ਮਾਡਲ ਟਾਊਨ ਪੁਰਹੀਰਾਂ ਨੂੰ, ਸੌਰੀ, ਜਿਹੜਾ ਨਵਾਂ ਥਾਣਾ ਬਣਿਆ ਪੁਰਹੀਰਾਂ ਚੌਂਕੀ ਜਿਹਨੂੰ ਆਪਾਂ ਕਹਿੰਦੇ ਸੀ, ਉਸ ਜ਼ਿੰਮੇਵਾਰ ਅਫਸਰਾਂ ਤੇ ਵੀ ਲਾਣੀ ਚਾਹੁੰਦਾ, ਕਿਉਂਕਿ ਨੇੜੇ ਆ।
ਜਿਹੜੀ ਪਾਰਕਿੰਗ ਦੀ ਆਪਾਂ ਗੱਲ ਕਰਦੇ, ਖੂਨੀ ਪਾਰਕਿੰਗ ਮੰਨਿਆ ਜਾਂਦਾ ਕਿ ਇੱਥੇ ਕਤਲ ਵੀ ਹੋ ਚੁੱਕੇ ਨੇ ਇਸ ਪਾਰਕਿੰਗ ਨੂੰ ਲੈ ਕੇ ਕਿ ਠੇਕੇਦਾਰਾਂ ਦੇ ਵਿੱਚ ਹੀ ਅਸੀਂ ਇਹ ਪਾਰਕਿੰਗ ਰੱਖਣੀ ਆ, ਪਰ ਹੁਣ ਪਿਛਲੇ ਸਮੇਂ ਤੋਂ ਕਾਫੀ ਸਟੇਬਲ ਚੱਲ ਰਹੀ ਹੈ। ਇਹਦਾ ਦੇ ਨਾਲ ਨੱਥ ਪਾਉਣ ਨੂੰ ਹੋਰ ਅੱਗੇ ਕੀ ਕੀਤਾ ਜਾ ਸਕਦਾ, ਕਿਉਂਕਿ ਇੱਥੇ ਦੋ ਚਾਰ ਕਤਲ ਵੀ ਹੋ ਚੁੱਕੇ ਨੇ ਇਸ ਪਾਰਕਿੰਗ ਦੇ?
ਦੇਖੋ, ਮੈਂ ਇਸੀ ਜ਼ਿੰਮੇਵਾਰੀ ਨਾਲ ਤੁਹਾਨੂੰ ਜਿਹੜੀ ਪਹਿਲੀ ਗੱਲ ਸੁਣਾਈ ਸੀਗੀ, ਮੇਰੇ ਤੇ ਜਦੋਂ ਜ਼ਿੰਮੇਵਾਰੀ ਆਈ, ਸ਼ਹਿਰ ਵਾਸੀਆਂ ਨੇ ਦਿੱਤੀ, ਪੰਜਾਬ ਸਰਕਾਰ ਨੇ ਦਿੱਤੀ। ਅਗਰ ਮੇਰੀ ਪਹਿਲਾ ਵਿਜ਼ਿਟ ਸੀਗਾ, ਉਹ ਵੀ ਮਾਨਯੋਗ ਐਸਐਸਪੀ ਸਰਤਾਜ ਚਾਹਲ ਸਾਹਿਬ ਦੇ ਨਾਲ, ਉਹਦੇ ਵਿੱਚ ਅਫਸਰਾਂ ਨੂੰ ਖੜੇ ਕਰਕੇ, ਉਹਦਾ ਕਾਰਨ ਹੀ ਇਹ ਸੀਗਾ ਵੀ ਕੋਈ ਇੱਥੇ ਕਿਸੇ ਨੂੰ ਹਰਾਸਮੈਂਟ, ਕੋਈ ਲੜਾਈ ਝਗੜਾ, ਕੋਈ ਵਾਰਦਾਤ, ਕੋਈ ਜਿੱਦਾਂ ਤੁਸੀਂ ਕਿਹਾ ਵੀ ਕਤਲ ਵੀ ਹੋਏ ਆ, ਇੱਦਾਂ ਦੇ ਮਾੜੇ ਚੰਗੇ ਕੰਮਾਂ ਨੂੰ ਰੋਕਿਆ ਜਾ ਸਕੇ, ਕਿਉਂਕਿ ਕਿਸੇ ਦਾ ਕਤਲ ਹੋਣਾ, ਕਿਸੇ ਸੱਟ ਲੱਗ ਜਾਣੀ ਕੋਈ ਆਮ ਕੰਮ ਨਹੀਂ ਹੁੰਦਾ। ਮੇਰੀ ਗੱਲ ਸਮਝੋ, ਮੈਂ ਕਹਿੰਦਾ ਉਹਦੀ ਜ਼ਿੰਮੇਵਾਰੀ ਜਿਹੜੀ ਹੈ ਉਹ ਬੜੀ ਵੱਡੀ ਹੁੰਦੀ ਹੈ ਜੋ ਸਾਨੂੰ ਦਿੱਤੀ ਹੈ। ਮੈਂ ਉਦੋਂ ਇਹਨਾਂ ਚੀਜ਼ਾਂ ਤੋਂ ਬਚਣ ਦੇ ਲਈ ਡਿਟੇਲ ਜ਼ਿੰਮੇਵਾਰੀਆਂ, ਵੰਡ ਵੰਡਾਈਆ, ਲਾਈਨਾਂ, ਤੁਸੀਂ ਦੇਖੋ ਜਾ ਕੇ, ਆਪਾਂ ਪੁੱਛੀਏ ਜਾ ਕੇ, ਅੱਜ ਜਾ ਕੇ ਪ੍ਰੈਸ ਜਾ ਕੇ ਉਹਨੂੰ ਪੁੱਛੇ, ਪ੍ਰੈਸ ਆਮ ਲੋਕਾਂ ਨੂੰ ਪੁੱਛੇ ਵੀ ਤੁਹਾਨੂੰ ਦਿੱਕਤ ਹੈ, ਅਗਰ ਉਹ ਕੋਈ ਦਿੱਕਤ ਹੈ ਤਾਂ ਮੇਰੇ ਤੱਕ ਪਹੁੰਚਾਵੇ, ਬਜਾਏ ਕਿ ਕਿਸੇ ਵੀ ਗੱਲ ਨੂੰ ਫਲੈਸ਼ ਕਰ ਦੇਣਾ ਬਿਨਾਂ ਜ਼ਿੰਮੇਵਾਰੀ ਤੋਂ। ਔਰ ਮੈਂ ਇਹ ਜਿਹੜੇ ਬੰਦੇ ਸੋਸ਼ਲ ਮੀਡੀਆ ਤੇ ਪੱਤਰਕਾਰ ਵੀ ਨਹੀਂ ਹੈਗੇ ਆ, ਮੈਂ ਇਹਨਾਂ ਨੂੰ ਇਹ ਅੱਜ ਗੱਲ ਸਮਝਾਉਣੀ ਚਾਹੁੰਦਾ ਸਪਸ਼ਟ ਲਫ਼ਜ਼ਾਂ ਦੇ ਵਿੱਚ।
ਭਈ ਜ਼ਿੰਮੇਵਾਰੀ ਨਿਭਾਓ। ਮੈਂ ਉਸ ਦਿਨ ਜਿਹੜੀ ਨਿਊਜ਼ ਸੀਗੀ, ਉਸ ਦਿਨ ਵੀ ਮੈਂ ਕਿਹਾ ਸੀ ਵੀ ਜ਼ਿੰਮੇਵਾਰੀ ਨਿਭਾਈਏ, ਪ੍ਰੈਸ ਦੀ ਬਹੁਤ ਬੜੀ ਜ਼ਿੰਮੇਵਾਰੀ ਹੈ। ਅੱਜ ਸੋਸ਼ਲ ਮੀਡੀਆ ਬਹੁਤ, ਸਭ ਤੋਂ ਅਗਰ ਦੁਨੀਆ 'ਚ ਸਭ ਤੋਂ ਰਿਸਪੌਂਸਿਬਿਲਟੀ ਜ਼ਿਆਦਾ ਹੈ, ਉਹ ਸੋਸ਼ਲ ਮੀਡੀਆ ਦੇ ਪੱਤਰਕਾਰਾਂ ਦੀ ਹੈ। ਉਹਨਾਂ ਨੂੰ ਗੱਲ ਨੂੰ ਸਮਝਣਾ ਚਾਹੀਦਾ। ਮੇਰੀ ਗੱਲ ਸਮਝੋ, ਮਾਫ ਕਰਨਾ ਉਹਨਾਂ ਦੇ, ਕੱਲ੍ਹ ਨੂੰ ਉਹਨਾਂ ਦੇ ਬਾਰੇ ਕੋਈ ਚਲਾ ਦੇਵੇ ਤਾਂ ਫਿਰ ਵੀ ਤਾਂ ਦੁੱਖ ਹੋਣਾ ਹੀ ਆ। ਸੋ ਮੈਂ ਇਸ ਕਰਕੇ ਉਹਨਾਂ ਨੂੰ ਬੜੇ ਹਲੀਮੀ ਦੇ ਨਾਲ ਇਹ ਗੱਲ ਕਹਿਣੀ, ਇਹ ਗੱਲ ਅੱਜ ਫੇਰ ਦੁਬਾਰਾ ਵੀ ਇਸ ਤੋਂ ਪਹਿਲਾਂ ਵੀ ਮੈਂ ਜਾ ਕੇ ਡੈਫਾਮੇਸ਼ਨ ਕਰਾਂ, ਔਰ ਮੈਂ ਅੱਜ ਤੱਕ ਤੁਸੀਂ ਦੇਖ ਲਓ, ਇੰਨੇ ਮੇਰੇ ਪੱਤਰਕਾਰ ਵੀਰ ਬੈਠੇ ਆ, 3 ਸਾਲ 4 ਸਾਲ ਤੋਂ ਕੀ ਹੋ ਰਿਹਾ, ਤੁਸੀਂ ਮੇਰੇ ਵੱਲੋਂ ਕਦੀ ਕੋਈ, ਮੈਂ ਉਹਨਾਂ ਦੇ, ਉਹਨਾਂ ਜਿਹੜੇ ਕਰਨ ਵਾਲੇ ਆ, ਉਹਨਾਂ ਦੇ ਨਿੱਜੀ ਪ੍ਰੋਗਰਾਮਾਂ ਤੇ, ਉਹਨਾਂ ਦੇ ਘਰ ਦੇ ਪ੍ਰੋਗਰਾਮਾਂ ਤੇ ਮੈਨੂੰ ਰਿਸਪੈਕਟਫੁਲੀ ਸੱਦਿਆ ਗਿਆ, ਤਾਂ ਉਹਨਾਂ ਦੇ ਕਦੇ ਕੋਈ ਹੋਰ, ਮੈਂ ਤਾਂ ਇੰਨਾ ਹਲੀਮੀ ਦੇ ਨਾਲ ਕੰਮ ਕਰਦਾ, ਮੈਂ ਉਸ ਚੀਜ਼ ਨੂੰ ਵੀ ਮਾਈਂਡ ਨਹੀਂ ਕੀਤਾ ਕਦੇ। ਸੋ ਇਸ ਚੀਜ਼ ਦਾ ਉਹਨਾਂ ਨੂੰ ਥੋੜ੍ਹਾ ਜਿਹਾ ਉਹਨਾਂ ਨੂੰ ਮਾਨ ਕਰਨਾ ਚਾਹੀਦਾ ਔਰ ਗੱਲ ਸਮਝਣੀ ਚਾਹੀਦੀ ਆ ਵੀ ਇਸ ਤੋਂ ਪਹਿਲਾਂ ਵੀ ਆਪਾਂ ਕੋਈ ਗੱਲ ਜਿਹੜੀ ਹੈ, ਆਪਾਂ ਜਾ ਕੇ ਕਿਤੇ ਜਾ ਕੇ ਕੋਰਟ ਦੇ ਵਿੱਚ ਜਾ ਕੇ ਗੱਲ ਕਰੀਏ ਜਾ ਕੇ ਵੀ ਜੀ ਆਹ ਇਹ ਜ਼ਿੰਮੇਵਾਰੀ ਨਹੀਂ ਹੈ ਇਹਦੇ ਵਿੱਚ, ਕਿਉਂਕਿ ਇਹ ਚੀਜ਼ਾਂ ਸ਼ੋਭਾ ਨਹੀਂ ਦਿੰਦੀਆਂ ਸਾਨੂੰ। ਮੇਰਾ ਛੋਟਾ ਜਿਹਾ ਬੜਾ ਪਿਆਰਾ ਸ਼ਹਿਰ ਹੈ ਔਰ ਮੇਰੇ ਹਰੇਕ ਸ਼ਹਿਰ ਵਾਸੀ ਨਾਲ ਪਿਆਰ ਹੈ। ਨਾ ਕਾਹੂ ਸੇ ਦੋਸਤੀ, ਨਾ ਕਾਹੂ, ਮੇਰਾ ਤਾਂ ਕੋਈ ਪੋਲੀਟੀਕਲ ਵੀ ਓਪੋਨੈਂਟ ਹੈ ਨਹੀਂ। ਮੈਂ ਕੋਈ ਪੋਲੀਟੀਕਲੀ ਜਿਹਨਾਂ ਖਿਲਾਫ ਇਲੈਕਸ਼ਨ ਲੜਦਾ, ਮੇਰੇ ਉਹ ਵੀ ਓਪੋਨੈਂਟ ਨਹੀਂ। ਮੈਂ ਉਹਨਾਂ ਦੇ ਖਿਲਾਫ ਵੀ ਇੱਕ ਜ਼ਿੰਮੇਵਾਰ ਮਿਨਿਸਟਰ ਦੇ ਤੌਰ ਤੇ, ਜ਼ਿੰਮੇਵਾਰ ਐਮਐਲਏ ਤੌਰ ਤੇ ਉਹਨਾਂ ਦੇ ਖਿਲਾਫ ਵੀ ਕਦੀ ਕੋਈ ਨਹੀਂ ਗੱਲ ਕਹੀ। ਹਾਂ, ਜਿਹੜਾ ਕੰਡਕਟ ਉਹਨਾਂ ਦਾ ਕੀਤਾ ਆ, ਉਹ ਸਾਹਮਣੇ ਆ ਜਾਵੇ, ਉਹਦੇ ਲਈ ਜ਼ਿੰਮੇਵਾਰ ਉਹ ਹੈ, ਉਹਦੇ ਲਈ ਗੱਲ ਕਰਨੀ ਮੇਰਾ ਬਣਦਾ, ਉਹਨਾਂ ਦਾ ਵੀ ਬਣਦਾ, ਪਰ ਉਹ ਵੀ ਜ਼ਿੰਮੇਵਾਰੀ ਨਾਲ ਗੱਲ ਕਰਨ। ਗੈਰ ਜ਼ਿੰਮੇਵਾਰੀ ਨਾਲ ਗੱਲ ਕੀਤੀ ਤੇ ਪਬਲਿਕ ਵੀ ਦੇਖਦੀ ਪਈ ਹੈ, ਪਬਲਿਕ ਨੂੰ ਸਭ ਕੁਝ ਪਤਾ ਹੁੰਦਾ। ਸੋ ਮੈਂ ਸੌਰੀ, ਡੀਐਸਪੀ ਸਾਹਿਬ ਨੂੰ ਗੱਲ ਕਹਾਂਗਾ ਇਹ ਜ਼ਰੂਰ, ਔਰ ਡੀਐਮ ਸਾਹਿਬ ਜਿਹੜੇ ਆ, ਇਹ ਇਸ ਇਨਸੀਡੈਂਟ ਲਈ ਇੱਕ ਇੱਕ ਮਿੰਟ ਲਈ ਪਹਿਲਾਂ ਡੀਐਮ ਸਾਹਿਬ ਜਵਾਬ ਦਊਗੇ, ਉਸ ਤੋਂ ਬਾਅਦ ਡੀਐਸਪੀ ਸਾਹਿਬ 1 ਮਿੰਟ ਲਈ ਜਵਾਬ ਦਊਗੇ ਤੁਹਾਨੂੰ।
ਜੀ।
ਹਾਂਜੀ।
ਜਿਹੜਾ ਕੱਲ੍ਹ ਇੰਸੀਡੈਂਟ ਹੋਇਆ ਉਹਦੇ ਬਾਰੇ।
ਹਾਂਜੀ, ਕੱਲ੍ਹ ਕੋਈ ਸੀਗਾ ਇਸ਼ੂ ਆਇਆ ਸੀਗਾ ਵੀ ਮੰਡੀ ਦੇ ਵਿੱਚ ਪਾਰਕਿੰਗ ਦੇ ਜਿਹੜੇ ਹੈਗੇ ਆ ਚਾਰਜ ਟਰੱਕ ਦੇ ਕਿਸੇ ਦੇ ਲਏ ਹੈਗੇ ਆ, ਉਹਨਾਂ ਕੋਲ ਉਹ ਇਸ਼ੂ ਬਣਾਇਆ ਉਹਨਾਂ ਨੇ ਕਿ ਇੱਥੇ ਮਾਲ ਪ੍ਰੈਕਟਿਸਿਸ ਹੁੰਦੀਆਂ ਮੰਡੀ ਦੇ ਵਿੱਚ, ਓਵਰ ਚਾਰਜ ਕਰਦੇ ਆ, ਜਾਂ ਸਾਡੇ ਕੋਲ ਐਮਐਲਏ ਸਾਹਿਬ ਦਾ ਨਾਂ ਲੈ ਦਿੱਤਾ ਉਹਨਾਂ ਨੇ, ਜੋ ਕਿ ਬੜੀ ਮੰਦਭਾਗੀ ਗੱਲ ਹੈ। ਜੇ ਕਿਸੇ ਨੂੰ ਇੱਦਾਂ ਦੀ ਕੋਈ ਪ੍ਰੋਬਲਮ ਸੀਗੀ ਤੇ ਇੱਥੇ ਮੇਰੇ ਸੈਕਟਰੀ ਸਾਹਿਬ ਡਿਊਟੀ 'ਤੇ ਮੌਜੂਦ ਹੁੰਦੇ ਆ, ਚੇਅਰਮੈਨ ਸਾਹਿਬ ਵੀ ਤਕਰੀਬਨ ਇੱਥੇ ਬੈਠੇ ਹੁੰਦੇ ਆ, ਜਾਂ ਮੈਂ ਆਪਣੇ ਆਫਿਸ 'ਚ ਮੌਜੂਦ ਹੁੰਦਾ, ਤੇ ਸਾਡੇ ਧਿਆਨ ਵਿੱਚ ਲਿਆ ਦਿੰਦੇ ਵੀ ਆਹ ਗੱਲਬਾਤ ਆ ਜਾਂ ਸਾਨੂੰ ਆਹ ਪ੍ਰੋਬਲਮ ਹੈ, ਤੇ ਆਪਾਂ ਉਹਦੇ 'ਤੇ ਉਹਦਾ ਇਨਵੈਸਟੀਗੇਟ ਕਰਕੇ ਉਹਦਾ ਪੂਰਾ ਐਕਸ਼ਨ ਲੈਂਦੇ, ਬਜਾਏ ਕਿ ਆਪਾਂ ਉਹਨੂੰ ਕੁਛ ਹੋਰ ਰੰਗਤ ਦੇ ਕੇ ਮੀਡੀਆ ਦੇ ਵਿੱਚ ਜਾਂ ਜੋ ਵੀ ਹੈ ਉਹਦਾ ਕੁਛ ਗਲਤ ਮਤਲਬ ਪ੍ਰਭਾਵ ਦੇਣ ਦਾ ਜਿਹੜਾ ਯਤਨ ਕੀਤਾ ਗਿਆ ਵਾ, ਜਿਹੜੀ ਮੰਦਭਾਗੀ ਗੱਲ ਆ। ਤੇ ਬਾਕੀ ਜੇ ਕੋਈ ਇੱਦਾਂ ਦਾ ਇਸ਼ੂ ਹੈ, ਕਿਸੇ ਨੂੰ ਪ੍ਰੋਬਲਮ ਆ, ਤਾਂ ਆਪਾਂ ਉਹਨੂੰ ਇਨਵੈਸਟੀਗੇਟ ਕਰਾਂਗੇ ਤੇ ਅਕੋਰਡਿੰਗਲੀ ਜੋ ਆਪਣੇ ਰੂਲਸ ਐਂਡ ਰੈਗੂਲੇਸ਼ਨ ਆ, ਉਹਦੇ ਅਕੋਰਡਿੰਗਲੀ ਅਸੀਂ ਕਾਰਵਾਈ।
ਇਹ ਪਾਰਕਿੰਗ ਦੀ ਗੱਲ ਹੋਈ, ਪਹਿਲਾਂ 24 ਘੰਟੇ ਦੀ ਪਾਰਕਿੰਗ ਹੁਣ 12 ਘੰਟੇ ਗਈ, ਜਿਸ ਕਰਕੇ ਦਿੱਕਤ ਹੈ ਕਿ ਤਿੰਨ ਤਿੰਨ ਪਰਚੀਆਂ ਉਹਦੀ ਕਰ ਦਿੱਤੀ ਹੈਗੀ, ਜਿਸ ਕਰਕੇ ਇਸ਼ੂ ਸਾਰਾ ਬਣਿਆ।
ਜੀ ਜੀ।
ਇਹਨੂੰ ਕਿੱਦਾਂ ਦੇਖਦੇ ਤੁਸੀਂ, 24 ਘੰਟੇ ਨੂੰ 12 ਘੰਟੇ ਤਬਦੀਲ ਕਰ ਦਿੱਤਾ ਗਿਆ, ਇਹ ਮੇਨ ਇਸ਼ੂ ਤਾਂ ਇਹੀ ਬਣਿਆ।
ਨਹੀਂ, ਗੱਲ ਇਹ ਵੀ ਪਹਿਲਾਂ ਆਪਾਂ ਚੈੱਕ ਕਰ ਲਾਂਗੇ ਬਾਕੀ ਵੀ ਇਹ ਚੀਜ਼ ਹੈਗੀ ਆ, ਇੱਦਾਂ ਪਰਚੀ ਕੱਟ ਹੋਈ ਆ ਉਹਦੀ, ਜੇ ਹੋਈ ਆ ਤਾਂ ਫਿਰ ਗਲਤ ਆ, ਫਿਰ ਆਪਾਂ ਉਹਦੇ ਅਕੋਰਡਿੰਗਲੀ ਆਪਾਂ ਉਹਨੂੰ ਉੱਤੇ ਐਕਸ਼ਨ ਲਵਾਂਗੇ, ਜਾਂ ਜੇ ਉਹ ਜੋ ਵੀ ਹੈ ਮਤਲਬ ਮੈਟਰ ਦੁੱਧ ਦਾ ਦੁੱਧ ਤੇ ਪਾਣੀ ਦਾ ਪਾਣੀ ਕਰਕੇ ਆਪਾਂ ਅਕੋਰਡਿੰਗਲੀ। Thank you.
ਕੱਲ੍ਹ ਜਿਹੜਾ ਇੰਸੀਡੈਂਟ ਸਾਡੇ ਧਿਆਨ 'ਚ ਇਹ ਆਇਆ ਕਿ ਪਾਰਕਿੰਗ ਨੂੰ ਲੈ ਕੇ ਤਿੰਨ ਪਰਚੀਆਂ ਜਿਹੜੀਆਂ ਉਹ 250-250 ਦੀਆਂ ਕੱਟੀਆਂ ਗਈਆਂ।
ਆ ਪ੍ਰਿੰਟ ਕਢਾ ਕੇ ਲਿਆਓ, ਪ੍ਰਿੰਟ ਕਢਾ ਕੇ ਲਿਆਓ, ਪ੍ਰਿੰਟ ਕਢਾ ਕੇ ਲਿਆਓ।
ਪਹਿਲਾਂ ਤੇ ਮਿਨਿਊਟਲੀ ਅਸੀਂ ਵਾਚ ਕਰਾਂਗੇ ਕਿ ਇਹਦਾ ਸਿਸਟਮ ਕੀ ਹੈ, ਕਿਵੇਂ ਇਹ ਕੰਮ ਕੀਤਾ ਜਾ ਸਕਦਾ, ਕੀ ਇਹਦਾ ਨਾਰਮ ਹੈਗਾ।
ਆਪਣੇ ਉਹ ਆਏ ਇੱਕ ਸਾਹਿਬ ਤੋਂ ਮੌਜੂਦ ਹੈ, ਇੱਕ ਡੀਐਮ ਹੁੰਦੇ ਕੋਲ ਜਿਹੜਾ ਉਹਨਾਂ ਨੂੰ ਬੁਲਾਇਆ।
ਉਹਦੇ ਮੁਤਾਬਕ ਜਿਹੜਾ ਵੀ ਗਿਲਟੀ ਹੋਇਆ, ਉਹਦੇ ਅਗੇਂਸਟ ਅਸੀਂ ਜਿਹੜੀ ਕਾਰਵਾਈ ਕਰਾਂਗੇ।
ਇੱਕ ਉਹ ਦੇਖੀਏ ਪੁਲਿਸ ਵਾਲਾ ਅਫਸਰ ਕਿਹੜਾ ਆਇਆ
ਜਿਹੜਾ ਬਿਨਾਂ ਕਿਸੇ ਗੱਲ ਦੇ, ਬਿਨਾਂ ਕਿਸੇ ਸੋਚ ਵਿਚਾਰ ਦੇ ਅਸੀਂ ਕਿਸੇ ਵੀ ਪਰਸਨ ਦੇ ਉੱਤੇ, ਕਿਸੇ ਇੰਡੀਵਿਜੂਅਲ ਦੇ ਉੱਤੇ, ਚਾਹੇ ਉਹ ਡੀਐਮ ਹੋਣ, ਚਾਹੇ ਮੈਂ ਹੋਵਾਂ, ਚਾਹੇ ਮੌਜੂਦਾ ਸਰਕਾਰ ਹੋਵੇ, ਬਿਨਾਂ ਕਿਸੇ ਗੱਲ ਦੇ ਉੱਤੇ ਐਲੀਗੇਸ਼ਨ ਜਿਹੜਾ ਲਾਤਾ, ਉਹਨੂੰ ਬਿਨਾਂ ਤਹਿਕੀਕਾਤ ਕੀਤਿਆਂ ਅਸੀਂ ਉਸ ਗੱਲ ਨੂੰ ਗੰਭੀਰਤਾ ਨਾਲ ਲਵਾਂਗੇ।
ਇਸ ਆਫਿਸ 'ਚ, ਇੱਥੇ ਅਫਸਰ ਬੈਠੇ ਆ। ਮੈਨੂੰ ਨਾ।
ਅਗਰ ਜੇ ਸਾਰੇ ਐਲੀਗੇਸ਼ਨ ਗਲਤ ਸਾਬਤ ਹੁੰਦੇ ਆ ਤੇ ਫਿਰ ਜਿਹੜੀ ਲੀਗਲ ਐਕਸ਼ਨ ਬਣਦਾ ਹੈਗਾ ਉਹ ਅਸੀਂ ਕਰਾਂਗੇ, ਕਰਾਂਗੇ, ਉਹ ਤੋਂ ਕੋਈ ਗੁਰੇਜ਼ ਨਹੀਂ ਕੀਤਾ ਜਾਏਗਾ।
ਇੱਕ ਪਾਰਕਿੰਗ ਵਾਲਾ ਇੱਕ ਹੋਰ ਇਲਜ਼ਾਮ ਲਗਾਇਆ ਜਾ ਰਿਹਾ ਕਿ ਕੁਝ ਲੋਕਾਂ ਨਾਲ ਬਦਸਲੂਕੀ ਉਹ ਕਰਦੇ ਨੇ, ਲੋਕ ਗਲਤ ਬੋਲਦੇ ਨੇ ਠੇਕੇਦਾਰ ਨੂੰ।
ਉਹ ਜਿਹੜੀ ਬਦਸਲੂਕੀ ਦੀ ਗੱਲ ਹੈ ਉਹ ਤੇ ਗੌਰ ਨਾਲ ਇਸੇ ਕਰਕੇ ਹੀ ਅਸੀਂ ਐਸਐਚਓ ਜੈਪਾਲ ਸਿੰਘ ਦੀ ਡਿਊਟੀ ਲਗਾ ਰਹੇ ਹਾਂ ਔਰ ਇਹ ਬੜਾ ਮਿਨਿਊਟਲੀ ਵਾਚ ਕੀਤਾ ਜਾਊਗਾ ਕਿ ਜੇ ਕੋਈ ਇਹੋ ਜਿਹੀ ਗੱਲ ਸਾਡੇ ਸਾਹਮਣੇ ਆਉਂਦੀ ਹੈ ਬਦਸਲੂਕੀ ਵਾਲੀ ਤੇ ਇਮੀਡੀਏਟ ਉਹਦੇ ਤੇ ਕਾਰਵਾਈ ਕਰਾਂਗੇ। ਸਾਨੂੰ ਫ੍ਰੀ ਰਜਿਸਟ੍ਰੇਸ਼ਨ ਹੈਗੀ ਹੈ, ਜਿਹਦੇ ਨਾਲ ਵੀ ਕੋਈ ਐਸੀ ਵਾਰਦਾਤ ਹੁੰਦੀ ਹੈ ਸਾਨੂੰ ਆ ਕੇ ਦੱਸੇ, ਕੋਈ ਇੰਸੀਡੈਂਟ ਐਸਾ ਹੁੰਦਾ ਤੇ ਸਾਨੂੰ ਦੱਸੇ, ਅਸੀਂ 24 ਆਵਰ ਇਹਦੇ ਲਈ ਅਸੀਂ।